ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਕੁਛ ਭੈਣੋ ਬੁਟੀਕ ਸਟਾਈਲ ਸੂਟ ਦਿਖਾਵਾਂਗੇ। ਪਹਿਲਾਂ ਆਪਣੇ ਕੋਲ ਕੁਛ ਭੈਣਾਂ ਨੇ ਸੂਟ ਇਹ ਰੈਡੀ ਕਰਵਾਏ ਸੀਗੇ, ਤਾਂ ਸੋਚਿਆ ਤੁਹਾਡੇ ਨਾਲ ਜਿਹੜੀ ਆ ਸ਼ੇਅਰ ਕਰੀਏ ਫੋਟੋਜ਼, ਤੁਹਾਨੂੰ ਵਰਕ ਦਿਖਾ ਦਈਏ। ਅਗਰ ਤੁਹਾਨੂੰ ਇਹਨਾਂ 'ਚੋਂ ਕੋਈ ਵਰਕ ਪਸੰਦ ਆਉਂਦਾ ਹੈ ਜਾਂ ਡਿਜ਼ਾਈਨ, ਕਲਰ ਪਸੰਦ ਆਉਂਦਾ, ਤੁਸੀਂ ਆਪਣੇ ਅਕੋਰਡਿੰਗ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ। ਦੋ ਵਰਕ। ਨੈਕਸਟ ਆਹ ਵਰਕ ਆ, ਬਹੁਤ ਸੋਹਣਾ ਨੈਕ ਤੇ ਦੇਖੋ, ਸ਼ਰਟ ਦੇ ਉੱਪਰ ਘੇਰੇ ਤੇ ਬਹੁਤ ਸੋਹਣਾ, ਸੌਰੀ, ਘੇਰੇ ਤੇ ਕਹਿੰਦਾ, ਬਾਜੂ ਦੇ ਵਰਕ ਕੀਤਾ ਤੇ ਬਾਟਮ ਤੇ ਹਲਕਾ ਜਿਹਾ ਬੂਟੀ ਦਾ ਕੀਤਾ ਹੋਇਆ, ਸਿੰਪਲ ਸੋਬਰ ਜਿਹਾ। ਨੈਕਸਟ ਆਹ ਵਾਲਾ ਬਹੁਤ ਸੋਹਣਾ ਇਹਨਾਂ ਨੇ ਵਰਕ ਕਰਵਾਇਆ ਕਿਸੇ ਭੈਣ ਨੇ, ਬਹੁਤ ਸੋਹਣਾ ਆਫ ਵਾਈਟ ਕਰੀਮ ਕਲਰ ਹੈ ਜੀ ਤੇ ਬਾਜੂ ਤੇ ਬਹੁਤ ਸੋਹਣਾ ਕੀਤਾ ਹੋਇਆ ਆ। ਠੀਕ ਹੈ ਜੀ। ਨੈਕਸਟ ਆ ਪੈਚ ਵਰਕ ਲਗਾ ਕੇ ਕੀਤਾ ਹੋਇਆ, ਬਹੁਤ ਸੋਹਣਾ ਕਲਰ ਕੰਟਰਾਸਟ ਦਾ ਬਹੁਤ ਸੋਹਣਾ ਕੰਮ ਕੀਤਾ, ਨਾਲ ਟਾਈ ਐਂਡ ਡਾਈ ਦਾ ਦੁਪੱਟਾ ਰੱਖਿਆ ਹੋਇਆ ਹੈ। ਭੈਣੋ, ਅਗਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਕਿਸੇ ਵੀ ਕਲਰ ਤੇ ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾਉਣਾ ਚਾਹੁੰਦੇ ਆ, ਤਾਂ ਆਪਣੇ ਕੋਲ ਔਨ ਆਰਡਰ ਤੁਸੀਂ ਰੈਡੀ ਕਰਵਾ ਸਕਦੇ ਹੋ। ਨੈਕਸਟ ਆ ਚੈੱਕ ਕਰੋ, ਘੇਰੇ ਤੇ ਕਿੰਨਾ ਸੋਹਣਾ ਵਰਕ ਕੀਤਾ, ਲਾਈਟ ਜਿਹਾ ਫਿੱਕਾ ਜਿਹਾ, ਬਹੁਤ ਸੋਹਣਾ ਜੀ, ਤੇ ਨਾਲ ਮਿੱਠਾ ਜਿਹਾ ਵਰਕ ਕੀਤਾ ਹੋਇਆ ਬਾਜ਼ੂ ਤੇ। ਨੈਕਸਟ ਆਹ ਵਾਲਾ ਸੂਟ ਦੇਖੋ, ਕਿੰਨਾ ਸੋਹਣਾ ਬੁਟੀਕ ਸਟਾਈਲ ਰੈਡੀ ਹੋਇਆ ਹੈ, ਬਹੁਤ ਸੋਹਣਾ ਕਮਰ ਤੇ ਵਰਕ ਹੈ, ਘੇਰੇ ਤੇ ਹੈ। ਨੈਕਸਟ ਆਹ ਵਾਲੇ ਜਿਹੜੇ ਸਿੰਗਲ ਟਾਂਕੇ ਦੇ ਵਰਕ ਵਾਲੇ ਸੂਟ ਅਵੇਲੇਬਲ ਆਪਣੇ ਕੋਲ ਇਹ। ਅਗਰ ਤੁਸੀਂ ਇਹਨਾਂ ਚੋਂ ਕੋਈ ਸੂਟ ਇਹ ਬਾਏ ਕਰਨਾ ਹੈ ਤੇ ਅਵੇਲੇਬਲ ਹੈਗੇ ਆ, ਤੁਸੀਂ ਸਿਲੈਕਟ ਕਰਕੇ, ਕਲਰ ਡਿਜ਼ਾਈਨ ਸਿਲੈਕਟ ਕਰਕੇ ਤੇ ਆਪਣੇ ਕੋਲ ਔਨ ਮੰਗਵਾ ਸਕਦੇ ਹੋ ਜੀ। ਇਹ ਸਾਰੇ ਸੂਟ ਰੈਡੀ ਅਵੇਲੇਬਲ ਹੈਗੇ ਆ, ਤੁਸੀਂ ਕੋਈ ਵੀ ਬਾਏ ਕਰਨਾ ਬਾਏ ਕਰ ਸਕਦੇ ਆ ਇਹਨਾਂ ਵਿੱਚੋਂ। ਕਲਰ ਕਲੈਕਸ਼ਨ ਇਹਦੇ ਵਿੱਚ ਕਾਫੀ ਹੈਗੀ ਆ, ਲਾਈਟ ਲਾਈਟ ਜਿਹੇ ਕਲਰ ਹੋਣਗੇ ਸਾਰੇ ਇਹ, ਬਹੁਤ ਸੋਹਣੇ ਮਿੱਠੇ ਜਿਹੇ ਰੰਗ ਹੋਣਗੇ, ਲਾਈਟ ਜਿਹੇ, ਸਿੰਗਲ ਟਾਂਕੇ ਦਾ ਵਰਕ ਕੀਤਾ ਹੋਇਆ ਇਹਨਾਂ ਤੇ, ਬਹੁਤ ਹੀ ਸੋਹਣੇ ਰੈਡੀ ਕੀਤੇ ਹੋਏ ਆ ਜੀ। ਕੋਈ ਨੈਕ ਵਰਕ ਵਾਲਾ ਹੋਏਗਾ, ਕੋਈ ਘੇਰਾ ਵਰਕ ਵਾਲਾ ਹੋਏਗਾ, ਬਹੁਤ ਸੋਹਣੇ ਸਾਰੇ ਡਿਜ਼ਾਈਨ ਰੈਡੀ ਕੀਤੇ ਹੋਏ ਆ ਜੀ। ਨੈਕਸਟ ਚੈੱਕ ਕਰੋ, ਵੀ ਸ਼ੇਪ ਸਟਾਈਲ ਬਣਿਆ ਹੋਇਆ, ਬਹੁਤ ਸੋਹਣਾ। ਨੈਕਸਟ ਆ ਗੋਲ ਨੈਕ ਆ ਗਿਆ। ਠੀਕ ਹੈ ਜੀ, ਇਹ ਵੀ ਬਹੁਤ ਸੋਹਣੇ ਸੋਹਣੇ ਵਰਕ ਹੈ ਜੀ, ਬਹੁਤ ਸੋਹਣੇ ਸੋਹਣੇ ਕਲਰ ਹੈ ਜੀ। ਨੈਕਸਟ ਆਹ ਨੈਚੁਰਲ ਕਰੇਪ ਦੇ ਵਿੱਚ ਹੈ ਜੀ, ਬਹੁਤ ਸੋਹਣੇ ਸੂਟ ਹੋਣਗੇ ਵੀ। ਨੈਕਸਟ ਆਹ ਵਾਲਾ ਬਹੁਤ ਸੋਹਣਾ ਕਰੇ ਸੂਟ ਆ ਜੀ, ਹੈਂਡ ਵਰਕ ਦਾ ਕੰਮ ਕੀਤਾ ਹੋਇਆ ਸ਼ਰਟ ਤੇ ਹੈਵੀ, ਬਹੁਤ ਸੋਹਣਾ। ਚੈੱਕ ਕਰੋ, ਬਹੁਤ ਸੋਹਣਾ ਵਰਕ ਕਰਕੇ ਰੈਡੀ ਕੀਤਾ ਹੋਇਆ ਸੂਟ। ਨੈਕਸਟ ਆ ਬਹੁਤ ਸੋਹਣੇ ਸਾਟਿਨ ਫੈਬਰਿਕ ਅਵੇਲੇਬਲ ਆ, ਅਗਰ ਤੁਸੀਂ ਇਹ ਬਾਈ ਕਰਨਾ ਚਾਹੁੰਦੇ ਆ ਤਾਂ ਬਾਈ ਕਰ ਸਕਦੇ ਹੋ। ਸਿੰਘ ਤੁਸੀਂ ਓਨਲੀ ਫੈਬਰਿਕ ਬਾਈ ਕਰਨਾ, ਫੈਬਰਿਕ ਵੀ ਬਾਈ ਕਰ ਸਕਦੇ ਹੋ। ਅਗਰ ਤੁਸੀਂ ਇਹਦੇ ਤੇ ਕੋਈ ਵਰਕ ਕਰਵਾਉਣਾ, ਵਰਕ ਵੀ ਕਰਵਾ ਸਕਦੇ ਹੋ। ਨੈਕਸਟ ਆ ਪਿਓਰ ਡਿਸ਼ੀਨ ਕਰੇਬ ਆ ਗਏ, ਡਾਇਮੰਡ ਟਿਸ਼ੂ ਆ ਗਏ, ਡਿਸ਼ੀਨ ਕਰੇਬ, ਅਲੱਗ-ਅਲੱਗ ਫੈਬਰਿਕ ਤੇ ਬਹੁਤ ਸੋਹਣੇ ਜਿਹੜੇ ਹੈਂਡ ਵਰਕ ਦੇ ਸੂਟ ਅਵੇਲੇਬਲ ਆ। ਹੁਣ ਭੈਣੋ, ਜਿੱਦਾਂ ਫੰਕਸ਼ਨ ਸਟਾਰਟ ਹੋ ਰਹੇ ਆ ਤਾਂ ਭੈਣਾਂ ਦੀ ਡਿਮਾਂਡ ਆ ਕਿ ਕਾਫੀ ਹੈਵੀ ਸੂਟ ਹੋਣ, ਜਾਗੋ ਲਈ, ਮੈਰਿਜ ਲਈ, ਸਾਰੇ ਫੰਕਸ਼ਨ ਦੇ ਲਈ ਬਹੁਤ ਸੋਹਣੇ ਸੂਟ ਅਵੇਲੇਬਲ ਹੈ ਆਪਣੇ ਕੋਲੋਂ। ਤੇ ਤੁਸੀਂ ਇਹ ਕੋਈ ਵੀ ਸੂਟ ਜਿਹੜਾ ਆਪਣੇ ਅਕੋਰਡਿੰਗ ਸਿਲੈਕਟ ਕਰਕੇ ਬਾਏ ਕਰ ਸਕਦੇ ਹੋ। ਹੈਵੀ ਤੋਂ ਹੈਵੀ ਕਲੈਕਸ਼ਨ ਰਹੇਗੀ, ਬਹੁਤ ਸੋਹਣੀ ਸੋਬਰ ਜਿਹੀ ਹੋਏਗੀ। ਪ੍ਰਾਈਸ ਜਿਹੜਾ ਕਲੈਕਸ਼ਨ ਦੇ ਹਿਸਾਬ ਨਾਲ ਬਹੁਤ ਘੱਟ ਰਹੇਗਾ ਜੀ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਸੂਟ ਬਣੇ ਹੋਏ ਆ ਜੀ, ਚੈੱਕ ਕਰੀ ਚਲੋ, ਬਹੁਤ ਸੋਹਣੀ। ਨੈਕਸਟ ਆ ਹੈਵੀ ਬ੍ਰਾਈਡਲ ਸੂਟ ਅਵੇਲੇਬਲ ਹੈ ਜੀ, ਬਹੁਤ ਸੋਹਣੇ ਹੈਵੀ, ਇਹ ਵੀ back work, neck, shirt work ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ। ਨੈਕਸਟ ਹੈ ਪਿਓਰ ਖੀਨ ਖਾਬ ਬਰੋਕੇਟ ਦੇ ਸੂਟ ਅਵੇਲੇਬਲ ਹੈ ਜੀ।
ਇਹ ਵੀ ਚੈੱਕ ਕਰੋ, ਬਹੁਤ ਹੀ ਸੋਹਣੇ ਬਣੇ ਹੋਏ ਆ ਜੀ। ਆਲ ਓਵਰ ਪੰਜ ਮੀਟਰ ਸੂਟ ਰਹੇਗਾ ਪਿਓਰ ਕੀਨਖਾਬ ਬਰੋਕੇਟ ਦਾ, ਕਲਰ ਬਹੁਤ ਸੋਹਣੇ ਇਹਦੇ ਵਿੱਚ। ਨੈਕਸਟ ਆ ਗਲਾਸ ਸਿਲਕ ਦੇ ਸੂਟ ਅਵੇਲੇਬਲ ਆ, ਹੈਂਡ ਵਰਕ ਦਾ ਬਹੁਤ ਸੋਹਣਾ ਸ਼ਰਟ ਤੇ ਕੰਮ ਕੀਤਾ। ਨੈਕਸਟ ਆ ਬਰਬਰੀ ਨੈਚੁਰਲ ਕਰੇਪ ਦੇ ਵਿੱਚ ਅਵੇਲੇਬਲ ਹੈ ਜੀ ਸੂਟ। ਬਰਬਰੀ ਨੈਚੁਰਲ ਕਰੇਪ ਦੇ ਬਹੁਤ ਸੋਹਣੇ ਕਲਰ ਕਲੈਕਸ਼ਨ ਹੋਊਗੀ ਇਹਦੇ ਵਿੱਚ ਵੀ। ਨੈਕਸਟ ਆ ਬਹੁਤ ਸੋਹਣੇ ਪਿਓਰ ਸਿਲਕ ਕਸ਼ਮੀਰੀ ਦੇ ਸੂਟ ਅਵੇਲੇਬਲ ਆ, ਨਾਲ ਬਹੁਤ ਸੋਹਣਾ ਪਿਓਰ ਕਰੇਪ ਦਾ ਦੁਪੱਟਾ ਰਹੇ, ਸੌਰੀ ਬਾਟਮ ਰਹੇਗੀ, ਨਾਲ ਸ਼ਰਟ ਪਿਓਰ ਸਿਲਕ ਕਸ਼ਮੀਰੀ ਦੇ ਵਿੱਚ ਰਹੇਗੀ। ਇਹਦੇ ਵਿੱਚ ਵੀ ਲਾਈਟ ਜਿਹੇ ਮਿੱਠੇ ਜਿਹੇ ਬਹੁਤ ਸੋਹਣੇ ਕਲਰ ਹੋਣਗੇ। ਇਹਦੇ ਵਿੱਚ ਵੀ ਘੱਟੋ ਘੱਟ ਦਸ ਤੋਂ ਬਾਰਾਂ ਰੰਗ ਅਵੇਲੇਬਲ ਹੈਗੇ ਆ ਆਪਣੇ ਕੋਲ। ਨੈਕਸਟ ਆਹ ਜੋਰਜੱਟ ਬਰੋਸ਼ੋ ਦਾ ਸੂਟ ਅਵੇਲੇਬਲ ਹੈ। ਇਹ ਵੀ ਆਲ ਓਵਰ 'ਚ ਰਹੇਗਾ ਜੀ, ਪੰਜ ਮੀਟਰ ਸੂਟ ਰਹੇਗਾ, ਬਹੁਤ ਹੀ ਸੋਹਣੀ ਕਲੈਕਸ਼ਨ 'ਚ ਰਹੇਗਾ ਇਹ ਵੀ। ਅਗਰ ਤੁਸੀਂ ਇਹ ਬਾਈ ਕਰਨਾ ਚਾਹੁੰਦੇ ਆ, ਇਹ ਵੀ ਬਾਈ ਕਰ ਸਕਦੇ ਹੋ ਸਿਲੈਕਟ ਕਰਕੇ। ਬਹੁਤ ਹੀ ਸੋਹਣੀ ਕਲਰ ਕਲੈਕਸ਼ਨ ਹੈ ਇਹਦੀ, ਚੈੱਕ ਕਰੋ, ਬਹੁਤ ਸੋਹਣਾ ਬਣਿਆ ਹੋਇਆ ਜੀ ਇਹ ਵੀ। ਪ੍ਰਿੰਟ ਬਹੁਤ ਸੋਹਣੇ ਆ, ਵੱਖਰੇ ਜਿਹੇ ਪ੍ਰਿੰਟ ਹੋਣਗੇ। ਨੈਕਸਟ ਹੈ ਪਿਓਰ ਟਿਸ਼ੂ ਦੇ ਵਿੱਚ ਅਵੇਲੇਬਲ ਹੈ ਜੀ। ਪਿਓਰ ਟਿਸ਼ੂ ਦਾ ਫੈਬਰਿਕ ਰਹੇਗਾ, ਆਲ ਓਵਰ ਫੈਬਰਿਕ ਰਹੇਗਾ ਪੰਜ ਮੀਟਰ। ਨੈਕਸਟ ਹੈ ਪਿਓਰ ਜੋਰਜੱਟ ਦੇ ਵਿੱਚ ਰਹੇਗਾ ਜੀ। ਇਹ ਵੀ ਆਲ ਓਵਰ ਪਿਓਰ ਜੋਰਜੱਟ ਦਾ ਅਵੇਲੇਬਲ ਹੈ ਫੈਬਰਿਕ ਆਪਣੇ ਕੋਲ। ਚੈੱਕ ਕਰੋ, ਇਹ ਵੀ ਬਹੁਤ ਸੋਹਣਾ ਬਣਿਆ ਹੋਇਆ ਜੀ। ਬਹੁਤ ਹੀ ਵਧੀਆ ਪਿਓਰ ਜੋਰਜੱਟ ਦੇ ਵਿੱਚ ਅਵੇਲੇਬਲ ਹੈ ਫੈਬਰਿਕ। ਚੈੱਕ ਕਰੀ ਚਲੋ, ਡਿਜ਼ਾਈਨ ਪ੍ਰਿੰਟ ਬਹੁਤ ਸੋਹਣੇ ਵੱਖਰੇ ਜਿਹੇ ਪ੍ਰਿੰਟ ਹੋਣਗੇ। ਬਹੁਤ ਸੋਹਣੇ ਬਾਂਦਨੀ ਦੇ ਡਿਜ਼ਾਈਨ ਕੀਤੇ ਹੋਏ ਆ ਜੀ ਰੈਡੀ, ਬਹੁਤ ਹੀ ਸੋਹਣੇ ਬਣੇ। ਜਦੋਂ ਤੁਸੀਂ ਵੇਅਰ ਕਰੋਗੇ ਤਾਂ ਫਿਟਿੰਗ ਬਹੁਤ ਸੋਹਣੀ ਇਹਨਾਂ ਸੂਟਾਂ ਦੀ ਬਣਦੀ ਆ ਤੇ ਬਹੁਤ ਸੋਹਣੇ ਉੱਭਰ ਕੇ ਉੱਠ ਕੇ ਬਹੁਤ ਸੋਹਣੇ ਨਿਕਲ ਕੇ ਆਉਂਦੇ ਸੂਟ ਇਹ ਜੀ। ਚੈੱਕ ਕਰੀ ਚੱਲੋ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਆ, ਕਲੈਕਸ਼ਨ ਬਹੁਤ ਸੋਹਣੀ ਆ, ਕਲਰ ਕਲੈਕਸ਼ਨ ਬਹੁਤ ਹੀ ਸੋਹਣੀ ਬਣੀ ਹੋਈ ਆ। ਨੈਕਸਟ ਆ ਲਾਸਟ ਦੇ ਵਿੱਚ ਫੁਲਕਾਰੀ ਸੂਟ ਅਵੇਲੇਬਲ ਹੈ, ਵਿਦਆਊਟ ਦੁਪੱਟਾ ਹੋਣਗੇ ਜੀ। Thank you.